ਅੰਟਾਰੀਓ ਦੇ ਯਾਰਕ ਰੀਜਨ ਦੇ ਵਿੱਚ ਇੱਕ ਸਕੂਲ ਆ, ਅ, ਸਕੂਲ ਦਾ ਨਾਂ ਆ Saint Maximilian Kolbe Catholic High School. ਇਸ ਸਕੂਲ ਦੇ ਵਿੱਚ ਜਿਹੜੇ Students ਨੇ ਉਹਨਾਂ ਨੂੰ ਪਰਫੈਕਟ ਗ੍ਰੇਡ ਦਿੱਤੇ ਗਏ, ਜਾਣੀ ਸੌ ਚੋਂ ਸੌ ਨੰਬਰ ਆਏ ਆ। ਇਹ ਸੌ ਚੋਂ ਸੌ ਨੰਬਰ ਇਸ ਕਰਕੇ ਨਹੀਂ ਆਏ ਵੀ ਉਹ ਨਿਆਣੇ ਪੜ੍ਹਦੇ ਬਹੁਤ ਆ। ਅ, ਤਿੰਨ ਸਬਜੈਕਟ ਨੇ ਇਹ, ਦੋ ਬਾਇਓਲੋਜੀ ਦੀਆਂ ਕਲਾਸਿਸ ਤੇ ਇੱਕ ਬਿਜ਼ਨਸ ਕਲਾਸ। ਇਹਨਾਂ ਤਿੰਨਾਂ ਕਲਾਸਿਸ ਦੇ ਵਿੱਚ ਸੌ ਚੋਂ ਸੌ ਨੰਬਰ ਇਸ ਕਰਕੇ ਆਏ ਆ, ਪਰਫੈਕਟ ਮਾਰਕਸ ਇਸ ਕਰਕੇ ਆਏ ਆ ਕਿ ਉਹਨਾਂ ਨੂੰ ਪੜ੍ਹਾਉਣ ਵਾਲਾ ਟੀਚਰ ਹੀ ਹੈ ਨਹੀਂ। ਤੇ ਜਦੋਂ ਟੀਚਰ ਹੈ ਨਹੀਂ ਤੇ ਫਿਰ ਉਹਨਾਂ ਨੂੰ ਨੰਬਰ ਕਿਸ ਹਿਸਾਬ ਨਾਲ ਦਿੱਤੇ ਜਾਣ? ਉਹਨਾਂ ਨੇ ਇਹਨਾਂ ਨਿਆਣਿਆਂ ਨੂੰ ਪਰਫੈਕਟ ਮਾਰਕਸ ਜਿਹੜੇ ਆ ਉਹ ਦੇ ਦਿੱਤੇ। ਰੌਲਾ ਕੀ ਆ? ਕੈਨੇਡਾ ਦੇ ਸਕੂਲਾਂ ਦੇ ਵਿੱਚ ਟੀਚਰਾਂ ਦੀ ਬਹੁਤ ਜ਼ਿਆਦਾ ਘਾਟ ਆ। ਬਹੁਤੇ ਨਿਆਣੇ ਟੀਚਰਾਂ ਤੋਂ ਬਿਨਾਂ ਆ। ਇੱਕ ਵੱਡੀ ਗਿਣਤੀ ਉਹਨਾਂ ਟੀਚਰਾਂ ਕੋਲੋਂ ਪੜ੍ਹ ਰਹੀ ਆ ਜਿਹੜੇ ਸਰਟੀਫਾਈਡ ਹੀ ਨਹੀਂ ਆ। ਇਕੱਲੇ ਅੰਟੈਰੀਓ ਦੇ ਵਿੱਚ ਜਿਹੜੇ ਅੰਕੜੇ ਦੱਸਦੇ ਆ ਕਿ ਚੌਵੀ ਪਰਸੈਂਟ ਐਲੀਮੈਂਟਰੀ ਸਕੂਲ ਤੇ ਪੈਂਤੀ ਪਰਸੈਂਟ ਸੈਕੰਡਰੀ ਸਕੂਲ ਕਹਿ ਰਹੇ ਕਿ ਸਾਡੇ ਕੋਲ ਟੀਚਰਾਂ ਦੀ ਘਾਟ ਆ, ਜਿਹੜਾ ਕਿ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਅੰਕੜਾ ਆ। ਹੁਣ ਇਹਨਾਂ ਨੇ ਕੀਤਾ ਕੀ ਇਹਦੇ ਤੋਂ ਬਾਅਦ ਕਿ ਜਿਹੜੇ ਅਨਸਰਟੀਫਾਈਡ ਟੀਚਰਸ ਨੇ, ਭਾਵ ਜਿਨ੍ਹਾਂ ਨੇ ਪੜ੍ਹਾਈ ਨਹੀਂ ਕੀਤੀ ਪੜ੍ਹਾਉਣ ਵਾਲੀ, ਉਹਨਾਂ ਨੂੰ ਵੀ ਟੀਚਰ ਰੱਖਣਾ ਸ਼ੁਰੂ ਕਰ ਦਿੱਤਾ, ਜਿਹਦੇ ਵਿੱਚ ਕੁਝ ਸਾਲਾਂ ਦੇ ਵਿੱਚ ਵਿੱਚ ਤਿੰਨ ਗੁਣਾ ਵਾਧਾ ਹੋਇਆ। ਇਕੱਲੇ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਦੋ ਉੱਨੀ ਦੇ ਵਿੱਚ ਬਾਨਵੇਂ ਜਣਿਆਂ ਨੂੰ ਇਹ ਲੈਟਰ ਇਸ਼ੂ ਕੀਤੀਆਂ ਸੀ, ਜਿਹੜੀ ਲੈਟਰ ਆਫ ਪਰਮਿਸ਼ਨ ਕਹਿੰਦੇ ਆ, ਮਤਲਬ ਸਪੈਸ਼ਲ ਲੈਟਰ ਆਫ ਪਰਮਿਸ਼ਨ ਕਿ ਤੁਹਾਨੂੰ ਪੜ੍ਹਾਉਣ ਦਾ ਤਜਰਬਾ ਨਹੀਂ, ਤੁਹਾਨੂੰ ਪੜ੍ਹਾਉਣਾ ਨਹੀਂ ਆਉਂਦਾ, ਪਰ ਤੁਸੀਂ ਪੜ੍ਹਾ ਸਕਦੇ ਆ। ਹੁਣ ਇਹਨਾਂ ਨੇ ਇਹ ਤੇਈ ਦੇ ਵਿੱਚ ਪਿਛਲੇ ਸਾਲ ਬਾਨਵੇਂ ਤੋਂ ਵੱਧ ਕੇ ਤਿੰਨ ਸੌ ਤਿੰਨ ਹੋ ਗਏ ਸੀ, ਯਾਨੀ ਤਿੰਨ ਗੁਣਾ ਅਨਸਰਟੀਫਾਈਡ ਟੀਚਰਸ ਦੀ ਗਿਣਤੀ ਬ੍ਰਿਟਿਸ਼ ਕੋਲੰਬੀਆ ਦੇ ਸਕੂਲਾਂ ਵਿੱਚ ਵੱਧ ਚੁੱਕੀ ਆ। ਕਾਰਨ ਬੜਾ ਸਾਫ਼ ਆ, ਜਿਹੜੇ ਕੰਮ ਕਰਨ ਵਾਲੇ ਹਾਲਾਤ ਨਹੀਂ ਆ ਸਕੂਲਾਂ ਦੇ ਵਿੱਚ, ਤਨਖਾਹ ਉਨੀ ਜ਼ਿਆਦਾ ਨਹੀਂ ਆ, ਜਿਹੜਾ ਬੋਝ ਆ ਟੀਚਰਾਂ ਦੇ ਉੱਤੇ ਉਹ ਕਿਤੇ ਜ਼ਿਆਦਾ ਆ, ਇਸ ਕਰਕੇ ਲੋਕ ਟੀਚਿੰਗ ਦੇ ਪ੍ਰੋਫੈਸ਼ਨ ਦੇ ਵਿੱਚ ਜਾ ਨਹੀਂ ਰਹੇ। ਪਿੱਛੇ ਜੇ ਇੱਕ ਮਿਸੀਸਾਗਾ ਦਾ ਇੱਕ ਸਕੂਲ ਸੀ, ਉਸ ਸਕੂਲ ਦੇ ਵਿੱਚੋਂ ਇੱਕ ਜਿਹੜੀ ਐਪਲਵੁੱਡ ਹਾਈਟ ਨੇਬਰਹੁੱਡ ਦੇ ਵਿੱਚ ਸਕੂਲ ਦੱਸਦੇ ਸੀ ਇਹ, ਟੌਮਕਨ ਰੋਡ ਮਿਡਲ ਸਕੂਲ, ਉੱਥੋਂ ਦੇ ਟੀਚਰ ਨੇ ਇੱਕ ਪਿਛਲੇ ਸਾਲ ਦੀ ਗੱਲ ਆ, ਇਹ ਲੈਟਰ ਦੱਸੀ ਗਈ ਸੀ ਔਰ ਉਹਦੇ ਉੱਤੇ ਟਵਿੱਟਰ ਦੇ ਉੱਤੇ, ਐਕਸ ਦੇ ਉੱਤੇ ਤੇ ਹੋਰ ਬਹੁਤ ਸਾਰੀਆਂ ਥਾਵਾਂ ਦੇ ਉੱਤੇ ਗਈ। ਉਹ ਸਕੂਲ ਦੇ ਅੰਦਰ ਦੀ ਹਾਲਤ ਇਹ ਬਿਆਨ ਕੀਤੀ ਸੀ ਵੀ ਸਾਨੂੰ ਦਰਵਾਜ਼ੇ ਬੰਦ ਕਰਕੇ ਕੁੰਡੇ ਲਾ ਕੇ ਪੜ੍ਹਾਉਣਾ ਪੈਂਦਾ, ਨਿਆਣੇ ਸਮਾਨ ਚੋਰੀ ਕਰਕੇ ਲੈ ਜਾਂਦੇ, ਟੀਚਰਾਂ ਦੇ ਸਿਰ ਤੇ ਪਿੱਛੋਂ ਕੱਪ ਮਾਰਦੇ ਆ, ਬਾਥਰੂਮ ਦਾ ਗੰਦ ਹੱਥਾਂ ਨਾਲ ਚੱਕ ਕੇ ਆਲੇ ਦੁਆਲੇ ਦੀਆਂ ਕੰਧਾਂ ਦੇ ਉੱਤੇ ਸਿੱਟ ਦਿੰਦੇ ਆ। ਇਹੋ ਜਿਹੇ ਮਾਹੌਲ ਦੇ ਵਿੱਚ ਟੀਚਰ ਪੜ੍ਹਾਉਣਾ ਸੁਰੱਖਿਅਤ ਨਹੀਂ ਸਮਝਦੇ ਤੇ ਇਸੇ ਕਰਕੇ ਇਸ ਪਾਸੇ ਟੀਚਰਾਂ ਦੀ ਕਮੀ ਆ ਰਹੀ ਆ। ਤੇ ਇਸ ਸਾਲ ਚੌਵੀ ਪਰਸੈਂਟ ਜਿਹੜੇ ਐਲੀਮੈਂਟਰੀ ਤੇ ਜਿਹੜੇ ਪੈਂਤੀ ਪਰਸੈਂਟ ਸੈਕੰਡਰੀ ਸਕੂਲਾਂ ਦੇ ਵਿੱਚ ਜਿਹੜੀ ਇਸ ਵੇਲੇ ਅੰਟੈਰੀਓ ਦੇ ਵਿੱਚ ਟੀਚਰਾਂ ਦੀ ਘਾਟ ਆ, ਦੇਖਣ ਵਾਲੀ ਗੱਲ ਆ ਵੀ ਇਹ ਘਾਟ ਅਗਲੇ ਸਾਲ ਘਟਦੀ ਆ ਜਾਂ ਵੱਧਦੀ ਆ। ਆਪਣੇ ਆਪ ਦੇ ਵਿੱਚ ਬਹੁਤ ਵੱਡੀ ਗੱਲ ਕਿ ਇੱਕ ਬਾਰਾਂ ਗ੍ਰੇਡ ਦੇ ਵਿੱਚ ਨਿਆਣੇ ਪੜ੍ਹਦੇ ਹੋਣ ਤੇ ਉਹਨਾਂ ਨੂੰ ਸੌ ਪਰਸੈਂਟ ਮਾਰਕਸ ਦੇ ਦਿੱਤੇ ਜਾਣ, ਇਸ ਕਰਕੇ ਕਿਉਂਕਿ ਉਹਨਾਂ ਨੂੰ ਪੜ੍ਹਾਉਣ ਵਾਲਾ ਟੀਚਰ ਹੀ ਕੋਈ ਨਹੀਂ।